ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਰੁੱਖਾਂ ਵਾਲੇ ਗ੍ਰਾਮ ਕੀ 7100ਵੀਂ ਚੱਲੀ। ਗੁਰੂ ਸੱਚਾ ਪਾਤਸ਼ਾਹ ਪੰਥ ਕਾ ਮਾਲਕ ਜਗਤ ਗੁਰੂ ਰੁੱਖਾਂ ਵਾਲਾ ਗ੍ਰਾਮ ਵਿਖੇ ਦੀਵਾਨ ਲਗਾਏ ਬੈਠੇ। ਗੁਰੂ ਜੀ ਕੇ ਦਰਸ਼ਨ ਕੋ ਚਾਰੋਂ ਕੁੰਟ ਕੀ ਸੰਗਤ ਆਈ। ਗੁਰੂ ਜੀ ਸ਼ਬਦ ਪੜ੍ਹਿਆ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਬਿਕਾਰ ਕੇ ਹਾਟੇ। ਸਿੰਘਾਂ ਸੰਤਾਂ ਹੱਥ ਜੋੜ ਬੇਨਤੀ ਕਰੀ, ਨਾਲ ਪ੍ਰਾਰਥਨਾ ਕਰੀ, ਹੇ ਗੁਰੂ ਜੀ, ਅਸੀਂ ਰਾਮ ਤੀਰਥ ਦੇ ਮੇਲੇ ਪਰ ਗਏ ਸੀ, ਮੇਲਾ ਦੇਖਿਆ ਸੀ, ਅਸਾਂ ਉੱਥੇ ਇਸ਼ਨਾਨ ਵੀ ਨਹੀਂ ਕੀਤਾ। ਗੁਰੂ ਜੀ ਨੇ ਬਚਨ ਕੀਤਾ, ਸਿੱਖੋ, ਤੁਹਾਨੂੰ ਅੰਨ ਦੀ ਤੋਟ ਨਹੀਂ ਆਵੇਗੀ। ਇੱਕ ਸਿੱਖ ਨੇ ਬੇਨਤੀ ਕਰੀ, ਗਰੀਬ ਨਿਵਾਜ ਗੁਰੂ ਜੀ, ਰਾਮ ਤੀਰਥ ਦੇ ਨਹਾਵਣ ਦਾ ਕੀ ਦੋਸ਼ ਹੈ ਜੀ? ਬਚਨ ਹੁਆ, ਜਦੋਂ ਸਿੰਘ ਸੰਤ ਸਾਧ ਇਸ਼ਨਾਨ ਕਰਦੇ ਹੈ, ਉਸ ਇਸ਼ਨਾਨ ਦੀ ਪ੍ਰਾਸ਼ਚਿਤ ਨਾਲ ਸਾਡੇ ਸਰੀਰ ਨੂੰ ਬੜਾ ਕਸ਼ਟ ਪ੍ਰਾਪਤ ਹੁੰਦਾ ਹੈ, ਨਾਲੇ ਸਿੱਖਾਂ ਦੀ ਦੇਹ ਵਿਖੇ ਕਸ਼ਟ ਰਹਿੰਦਾ ਹੈ। ਸਿੱਖਾਂ ਸੰਤਾਂ ਭਗਤਾਂ ਅਰਜ਼ ਕਰੀ, ਗੁਰੂ ਸੱਚਾ ਪਾਤਸ਼ਾਹ, ਰਾਮ ਤੀਰਥ ਅਸਾਂ ਸੁਣਿਆ ਹੈ ਸਨਾਤਨ ਪੁਰਾਤਨ ਹੈ, ਬੜਾ ਤੀਰਥ, ਲਵ ਕੁਸ਼ ਸੀਤਾ ਮਾਤਾ ਇੱਥੇ ਰਿਹਾਇਸ਼ ਕੀਤੀ ਹੈ, ਨਾਲੇ ਲਵ ਕੁਸ਼ ਤੇ ਰਾਮ ਜੀ ਦਾ ਯੁੱਧ ਹੁਆ ਹੈ। ਬਚਨ ਕੀਤਾ ਹੈ, ਸਿੱਖੋ, ਸਭ ਝੂਠ ਹੈ। ਜਦ ਅੰਮ੍ਰਿਤਸਰ ਵਿਖੇ ਯੁੱਧ ਹੋਇਆ ਸੀ ਤਦੋਂ ਵੀ ਇਸ ਜਗ੍ਹਾ ਰਾਵੀ ਨਦੀ ਵਗਦੀ ਸੀ। ਸੰਗਤ ਅਰਜ਼ ਕਰੀ, ਰਾਮ ਤੀਰਥ ਦੇ ਇਸ਼ਨਾਨ ਦਾ ਕੀ ਦੋਸ਼ ਹੈ? ਸਿੱਖੋ, ਲਘੂ ਤੇ ਜਸੂ ਬੈਰਾਗੀ ਸੀ। ਉਹਨਾਂ ਦਾ ਚੰਦੂ ਸਾਵੀ ਸਿੱਖ ਸੀ। ਉਹਨਾਂ ਰਾਮ ਕਾ ਨਾਮ ਤੀਰਥ ਉੱਪਰ ਰੱਖਿਆ ਸੀ। ਚੰਦੂ ਦਾ ਪਦਾਰਥ ਲੱਗਾ ਸੀ ਤੇ ਤਲਾਬ ਬਣਿਆ ਸੀ। ਬਾਬੇ ਅਰਜਨ ਜੀ ਦਾ ਸ਼ਰਾਪ ਹੁਆ ਸੀ, ਜੋ ਸਾਡਾ ਕੋਈ ਸਿੱਖ ਹੋਵੇਗਾ ਰਾਮ ਤੀਰਥ ਦੇ ਦਰਸ਼ਨ ਅਰ ਤਲਾਬ ਵਿਖੇ ਇਸ਼ਨਾਨ ਵੀ ਨਹੀਂ ਕਰੇਗਾ। ਹੇ ਗੁਰੂ ਗਰੀਬ ਨਿਵਾਜ ਜੀ, ਸੋਢੀ ਸੁਲਤਾਨ ਕਲਗੀਧਰ ਨਿਮਾਣਿਆਂ ਕੇ ਮਾਣ ਪਰਮ ਪ੍ਰਾਪਤੀ ਸ੍ਰੀ ਸਤਿਗੁਰ ਜੀ, ਅਸੀਂ ਰਾਮ ਤੀਰਥ ਦੇ ਮੇਲੇ ਗਏ ਸਾਂ, ਬੜੇ ਆਨੰਦ ਨਾਲ ਮੇਲਾ ਵੇਖਿਆ ਸੀ। ਸੰਗਤ ਅਰਜ਼ ਕਰੀ, ਜੀ ਅੱਜ ਗ੍ਰਹਿਣ ਲੱਗਾ ਹੈ ਜੀ, ਪ੍ਰਸ਼ਾਦ ਦਾ ਕੀ ਹੁਕਮ ਹੈ? ਲੰਗਰ ਤਿਆਰ ਹੁਆ। ਸ਼੍ਰੀ ਮੁਖਵਾਕ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਪ ਕਰੋੜੀ ਚਲਤ ਨਾ ਅੰਤ। ਸਾਰਿਆਂ ਦੇ ਸਿਰ ਉੱਤੇ ਪਰਮੇਸ਼ਰ ਦਾ ਭੈ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਇ। ਹੇ ਭਾਈ ਸਿੱਖੋ, ਪਰਮੇਸ਼ਰ ਕੇ ਹੁਕਮ ਥੀ ਬਿਨਾ ਬਾਹਰ ਨਹੀਂ ਕੋਈ। ਬਚਨ ਹੁਆ ਹੈ, ਸਿੱਖੋ ਮੇਰਿਓ, ਅਰਦਾਸ ਕਰਕੇ ਕਰਦ ਭੇਟ ਕਰੋ। ਸ਼੍ਰੀ ਵਾਹਿਗੁਰੂ ਜੀ ਆਖ ਕਰ ਗੁਰੂ ਗ੍ਰੰਥ ਸਾਹਿਬ ਜੀ ਕੋ ਭੋਗ ਲਵਾ ਕਰ ਸੰਗਤ ਕੇ ਤਾਈਂ ਛਕਾਈ ਦਿਓ। ਲਾਂਗਰੀ ਅਰਜ਼ ਕਰੀ, ਹੇ ਗੁਰੂ ਗਰੀਬ ਨਵਾਜ ਜੀ, ਸੰਗਤ ਆਖਦੀ ਹੈ ਗ੍ਰਹਿਣ ਦਾ ਅੰਨ ਪਾਣੀ ਖਾਣਾ ਦੋਸ਼ ਹੈ। ਬਚਨ ਹੁਆ, ਚੰਦ ਸੂਰਜ ਕਿਉਂ ਕਦੇ ਗ੍ਰਹਿਣ ਨਹੀਂ ਲੱਗਦਾ?
ਪੱਕਿਆ ਅੰਨ ਖਾਣੇ ਕਾ ਕੋਈ ਦੋਸ਼ ਨਹੀਂ। ਇਨ੍ਹਾਂ ਦਾ ਚੱਕਰ ਫਿਰਦਾ ਹੈ। ਦੇਵਨੇਤ ਨਾਲ ਵਿੱਚ ਇਕੱਠ ਹੋਵਦਾ ਹੈ। ਇੱਕ ਦੂਜੇ ਦੇ ਪਰਛਾਵੇਂ ਕਰਕੇ ਤੇਜੀ ਛਾਈ ਜਾਂਦੀ ਹੈ। ਗ੍ਰਹਿਣ ਕਿਸੀ ਕੋ ਨਹੀਂ ਲੱਗਦਾ। ਸੰਗਤ ਆਣ ਕਰ ਅਰਜ਼ ਕਰੀ ਜੀ। ਚੰਦ ਸੂਰਜ ਕੀ ਛਾਇਆ। ਅਗੇਤਰੀ ਲਿਖਦੇ ਹਨ, ਜਿਸ ਦਿਨ ਗ੍ਰਹਿਣ ਲੱਗਦਾ ਹੈ, ਸਿੱਖੋ ਕਰਾਮਾਤ ਨਹੀਂ, ਹਿਸਾਬ ਕਾ ਚੱਕਰ ਹੈ। ਥੋੜਾ ਚੱਕਰ ਹਿਸਾਬ ਕੇ ਪੜ੍ਹਨੇ ਸੇ ਮਾਲੂਮ ਹੁੰਦਾ ਹੈ। ਗੁਰੂ ਜੀ, ਜਿਸ ਦਾ ਗ੍ਰਹਿਣ ਵਿਖੇ ਜਨਮ ਹੋਤਾ ਹੈ, ਉਸ ਕਾ ਸਰੀਰ ਸ਼ੁੱਧ ਨਹੀਂ। ਬਚਨ ਹੁਆ, ਸਰੀਰ ਕਾ ਸੁੰਦਰ ਹੋਵਣਾ ਭਜਨ ਕਰਕੇ ਹੈ। ਮੂਰਖ ਲੋਕ ਗ੍ਰਹਿਣ ਕਾ ਬਹਾਨਾ ਕਰਦੇ ਹਨ। ਸਿੱਖੋ, ਭਰਮ ਨਾ ਕਰੋ। ਬਿਨਾਂ ਗ੍ਰਹਿਣ ਥੀਂ ਕਈ ਅੰਨ੍ਹੇ, ਲੂਲੇ, ਕਾਣੇ ਜੰਮਦੇ ਹਨ। ਜੇ ਸਿੱਖੋ ਤੁਸੀਂ ਗੁਰੂ ਗੁਰੂ ਜਪੋ, ਨਾਮਦਾਨ ਇਸ਼ਨਾਨ ਕਰੋ। ਗੁਰੂ ਜੀ ਜਿਹੜਾ ਗ੍ਰਹਿਣ ਵਿਖੇ ਤੁਲਾ ਚਾੜ੍ਹੇ, ਉਹ ਦਾਨ ਕਿਸੇ ਨੂੰ ਦਈਏ। ਭੁੱਖੇ ਲੋੜਵੰਦ ਨੂੰ ਬੇਸ਼ੱਕ ਦੇ ਦਵੋ। ਉਹ ਜਿਤਨਾ ਭਜਨ ਤਪ ਕਰੇਗਾ, ਉਸ ਦੇ ਪੁੰਨ ਨਾਲ ਤੁਹਾਡਾ ਕਲਿਆਣ ਹੋਵੇਗਾ। ਅੰਮ੍ਰਿਤ ਛਕ ਕੇ ਅਰ ਮੋਨੇ ਨੜੀ ਮਾਰ ਕੋ ਦਾਨ ਦੇਵਣਾ ਬਹੁਤ ਹੀ ਦੋਸ਼ ਹੈ। ਸਿੰਘ ਨੂੰ ਦੇ ਦਵੋ। ਜੋ ਬਚਨ ਨਾ ਮੰਨੇਗਾ, ਉਹ ਖੋਟੀਆਂ ਜੂਨਾਂ ਵਿੱਚ ਪਵੇਗਾ। ਸਿੰਘ ਕੋ ਦੇਣਾ ਧਰਮ ਹੈ। ਤੁਸੀਂ ਸਿੰਘ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਕੇ ਕਹਾਵਦੇ ਹੋ। ਅਰ ਲਿਹਾਜ਼ ਉਨ੍ਹਾਂ ਕਾ ਰੱਖਦੇ ਹੋ। ਅਰ ਉਹ ਮੂਰਖ ਸਿੱਖਾਂ ਕਿਉਂ ਫਸਾਏ ਕਰ ਨਿਰਬਾਹ ਆਪਣਾ ਕਰਦੇ ਹਨ। ਅਰ ਇਹ ਵੀ ਕਹਿਣੇ ਕਾ ਇਰਾਦਾ ਕਰਤੇ ਹਨ ਕਿ ਅਸੀਂ ਸ੍ਰੀ ਗੁਰੂ ਨਾਨਕ ਜੀ ਕੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਾ ਕਦੀ ਵਰਤਮਾਨ ਨਹੀਂ ਕਰਦੇ ਹਾਂ। ਅਰ ਹੁੱਕੇ ਪੀ ਪੀ ਕੇ ਉਨ੍ਹਾਂ ਦਾ ਅਰ ਉਨ੍ਹਾਂ ਦੇ ਸਿੱਖ ਕਾ ਦਾਨ ਖਾਂਦੇ ਹਾਂ। ਸਿੰਘਾਂ ਕਾ ਜਨਮ ਅਸੀਂ ਭ੍ਰਿਸ਼ਟ ਕਰਦੇ ਹਾਂ। ਸਿੰਘਾਂ ਕੋ ਚਾਹੀਏ ਜੇਕਰ ਬ੍ਰਾਹਮਣ ਅੰਮ੍ਰਿਤ ਛਕੇ ਤੇ ਸਿੰਘ ਸਜੇ। ਆਪ ਦੂਣਾ ਇਹਨਾਂ ਨੂੰ ਮੰਨੋ। ਫਿਰ ਦੂਣਾ ਇਤਬਾਰ ਕਰੋ। ਜੇ ਬਚਨ ਨਾ ਮੰਨੇ ਤਾਂ ਇਹਨਾਂ ਦਾ ਸੰਗ ਜ਼ਰੂਰ ਹੀ ਤਿਆਗ ਦੇਵੇ। ਗੁਰੂ ਜੀ ਕਾ ਭਰੋਸਾ ਕਰੋ, ਤੁਹਾਡਾ ਕਲਿਆਣ ਹੋਵੇਗਾ। ਦੋਹਰਾ। ਸ੍ਰੀ ਗੁਰੂ ਨਾਨਕ ਦੇਵ ਜੀ ਕਿਉ ਰਿੱਧੇ, ਕਰ ਸਭੀ ਕਰੋ ਪ੍ਰਣਾਮ। ਗੁਰੂ ਗੋਬਿੰਦ ਸਿੰਘ ਗੁਰ ਕੀ ਦਇਆ, ਸੁੰਦਰ ਹੋਵੇ ਥਾਮ। ਬਾਣੀ ਸਤਿਗੁਰ ਜੋ ਕਹੀ, ਭਵਿਖਿਅਤ ਜਾਣੀ ਜਾਣ। ਸੰਗਤ ਗੁਰ ਕੀ ਸਵਰਨ ਕਰ ਲੀਨੀ, ਰਿਦ ਮੈਂ ਠਾਣ। ਸਾਖੀ ਸੰਪੂਰਨ ਕਰੀ, ਸ੍ਰੀ ਗੁਰੂ ਦੀਨ ਦਿਆਲ। ਵਾਹਿਗੁਰੂ ਜੀ ਕੀ ਫਤਿਹ ਬੁਲਾਈ ਕਿਰਪਾਲ। ਆਗੇ ਸਾਖੀ ਭਗਤੇ ਗ੍ਰਾਮ ਕੀ 102ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਭਗਤੇ ਗ੍ਰਾਮ ਦੀਵਾਨ ਲਗਾਇਆ, ਸੰਗਤ ਕੋ ਨਿਹਾਲ ਕੀਆ। ਬਚਨ ਹੁਆ ਸ੍ਰੀ ਮੁਖਵਾਕ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸ਼ਿਵ ਕੀਓ, ਬੇਦ ਰਾਜ ਬ੍ਰਹਮਾ ਜੋ ਥੀਓ। ਸਿੱਖਾਂ ਸੰਗਤਾਂ ਭਗਤਾਂ ਅਰਜ਼ ਕਰੀ, ਹੇ ਗੁਰੂ ਕਿਰਪਾ ਸਾਗਰ ਜੀ, ਅਸੀਂ ਬੇਟੇ ਦੇ ਜਨਮ ਕੀ ਜਨਮ ਪੱਤਰੀ ਲਿਖਾਂਦੇ ਹਾਂ ਜੀ। ਹੁਣ ਅਸੀਂ ਪੱਤਰ ਲਿਖਵਾਈਏ ਜੀ।
ਤਾਂ ਗੁਰੂ ਜੀ ਬਚਨ ਕੀਤਾ, ਹੇ ਸਿੱਖੋ, ਝੂਠੇ ਟੇਵੇ ਲਿਖਾਂਦੇ ਹੈਂ, ਤੁਸੀਂ ਇਸ ਮੂਰਖਤਾਈ ਸੇ ਬਚੋ। ਹੇ ਸਿੱਖੋ, ਕੁਛ ਹਾਲਤ ਨਹੀਂ, ਕੇਵਲ ਭਰਮ ਹੀ ਹੈ। ਸ੍ਰੀ ਮੁਖਵਾਕ, ਪ੍ਰਭ ਭਾਵੇਂ ਬਿਨ ਸਾਸ ਦੇ ਰਾਖੇ। ਸਿੱਖਾਂ ਅਰਜ਼ ਕੀਤੀ, ਗੁਰੂ ਜੀ, ਉਮਰ ਦੇਖਣੀ ਇਹ ਨਿਸ਼ਾਨੀ ਯਾਦਗਾਰੀ ਦੀ ਹੈ। ਬ੍ਰਾਹਮਣਾਂ ਪਾਸ ਹੀ ਵਿੱਦਿਆ ਹੈ ਅਰ ਅਗੰਮ ਦੀਆਂ ਖ਼ਬਰਾਂ ਦਿੰਦੇ ਹਨ। ਗੁਰੂ ਬਚਨ ਕੀਤਾ, ਇਹਨਾਂ ਦੀਆਂ ਧੀਆਂ ਕੁਛ ਰੰਡੀਆਂ ਹੁੰਦੀਆਂ ਹੈ ਅਰ ਵੈਦਾਂ ਦੇ ਪੁੱਤਰ ਕਿਉਂ ਮਰਦੇ ਹੈ? ਸਿੱਖੋ, ਇਵੇਂ ਪੰਡਤ ਟੇਵਾਂ ਲਿਖਾਂਦੇ ਹੈ ਅਰ ਗੁਜ਼ਾਰਾ ਕਰਦੇ ਹੈ। ਤੁਸੀਂ ਪਰਮੇਸ਼ਰ ਕਾ ਭਜਨ ਕਰੋ, ਪਾਪ ਤੋਂ ਡਰੋ, ਯਾਰੀ ਚੋਰੀ ਨਿੰਦਿਆ ਨਾ ਕਰੋ, ਸਭ ਕਿਸੇ ਨਾਲ ਸਲਾਹ ਰੱਖੋ। ਸਿੱਖਾਂ ਅਰਜ਼ ਕਰੀ, ਆਪਣੇ ਸਿੱਖ ਨੂੰ ਜਨਮ ਨਿਸ਼ਾਨੀ ਲਿਖਣ ਕੀ ਆਗਿਆ ਦੇਵੇ। ਸਿੱਖੋ, ਐਸਾ ਸਮਾਂ ਆਵੇਗਾ, ਰਾਜਾ ਖੁਦ ਜਨਮ ਅਰ ਮਰਨ ਦੀ ਨਿਸ਼ਾਨੀ ਆਪ ਹੀ ਪਏ ਰੱਖਣਗੇ। ਮੁਨਸ਼ੀ ਕਾਰੋਬਾਰ ਬਿਠਾਏ ਜਾਣਗੇ ਹਰ ਹਰ ਪਿੰਡ ਮੈਂ। ਜੋ ਨਾ ਲਿਖਾਵੇਗਾ ਉਸ ਕੋ ਡੰਡ ਮਿਲੇਗਾ। 6 ਬੱਕਰੀ ਇੱਕ ਪਿਆਲੇ ਪਾਣੀ ਪੀਵੇਗਾ। ਜਿਹੜਾ ਪਾਪ ਕਰੇਗਾ ਉਹੀ ਉਹੀ ਫੜਿਆ ਜਾਵੇਗਾ। ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ ਕਰੇਗਾ। ਸਿੰਘਾਂ ਕਾ ਤੇਜ ਵਧੇਗਾ। ਹਰ ਜਗ੍ਹਾ ਸਿੰਘਾਂ ਕੀ ਫਤਿਹ ਰਹੇਗੀ। ਸਿੱਖਾਂ ਬਚਨ ਕੀਤਾ, ਹੇ ਗੁਰੂ ਜੀ, ਐਸਾ ਰਾਜ ਕਿਸਦਾ ਹੈ? ਬਚਨ ਹੁਆ, ਜਦ ਲੰਕਾ ਵਿਖੇ ਸੀਤਾ ਗਈ ਸੀ, ਉੱਥੇ ਤ੍ਰਿਜਟੀ ਨੇ ਸੇਵਾ ਕੀਤੀ ਸੀ, ਤਾਂ ਤੇ ਸੀਤਾ ਜੀ ਨੇ ਵਰ ਦਿਆ ਸੀ, ਤੇਰੀ ਬੰਸ ਉਦੇ ਅਸਤ ਤੋੜੀ ਰਾਜ ਕਰੇਗੀ। ਅਰ ਸਿੱਖਣੀਆਂ ਅਰਜ਼ ਕੀਤਾ, ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਾਵਾਂ ਨਾਲ ਜੋ ਵਿਆਹ ਕਰੇਗਾ ਉਸ ਨੂੰ ਕੀ ਫਲ ਮਿਲੇਗਾ? ਗੁਰੂ ਜੀ ਬਚਨ ਕੀਤਾ, ਪ੍ਰਸੂਤ ਸਮੇਂ ਦਾ ਦੁੱਖ ਨਹੀਂ ਹੋਵਦਾ ਅਰ ਉਹ ਮਰ ਕੇ ਚੁੜੇਲਾਂ ਅਧੀਕ ਵੀ ਨਹੀਂ ਬਣਦੀਆਂ। ਹੇ ਗੁਰੂ ਜੀ, ਹੁਣ ਅਸੀਂ ਕੀ ਕਰੀਏ? ਲੜਕੇ ਦੇ ਜਨਮ ਕੀ ਤੋ ਬਹੁਤ ਖੁਸ਼ੀ ਹੈ, ਪ੍ਰਸੂਤ ਸਮੇਂ ਦਾ ਭੈ ਵੀ ਹੈ ਅਰ ਉਹ ਮਰੇ ਖੋਟੀ ਜੂਨ ਕਿਉਂ ਪਾਂਦਾ ਹੈ? ਹੁਣ ਅਸੀਂ ਕੀ ਉਪਾਅ ਕਰੀਏ? ਗੁਰੂ ਜੀ ਬਚਨ ਕੀਤਾ, ਚਾਰ ਪ੍ਰਕਾਰ ਦੀ ਮੁਕਤ ਹੈ, ਇੱਕ ਸਰੂਪ, ਦੂਜਾ ਸਮੀਪ, ਤੀਜਾ ਸਲੋਕ, ਚੌਥਾ ਸਾਜੂਜ। ਮੈਤਰਾ ਮੁਦਕ ਕਰਨਾ ਕੁਪੇਖਿਆ ਚਾਰ ਇਸ ਕੇ ਭੂਖਣ ਹੈ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ ਪੜ੍ਹਨ ਅਰ ਸੁਣਨਗੇ ਅਰ ਭਰੋਸਾ ਰੱਖਣਗੇ, ਸੋ ਇਸ ਮੁਕਤ ਜੁਗਤ ਕੋ ਪ੍ਰਾਪਤ ਕਰਨਗੇ। ਸਿੱਖੋ, ਤੁਸੀਂ ਦੂਜੀ ਵੇਰ ਆਨੰਦ ਪੜ੍ਹਾ ਲਵੋ। ਤਾਂ ਗੁਰੂ ਜੀ ਕਾ ਬਚਨ ਮਾਨ ਕਰ ਫੇਰ ਆਨੰਦ ਪੜ੍ਹਾ ਲਈਏ। ਫੇਰ ਗੁਰਾਂ ਬਚਨ ਕੀਤਾ ਕਿ ਜੋ ਇਹਨਾਂ ਬਚਨਾਂ ਪਰ ਚੱਲੇਗਾ ਉਸ ਦੇ ਗੁਰੂ ਜੀ ਆਪ ਰਖਵਾਲੇ ਰਹਿਣਗੇ, ਜੋ ਨਾ ਕਰੇਗਾ ਗੁਰੂ ਜੀ ਉਸ ਦੀ ਹਾਮੀ ਨਹੀਂ ਭਰੇਗਾ, ਨਰਕਾਂ ਵਿੱਚ ਪਵੇਗਾ, ਮਲੇਛ ਦੀ ਗਤੀ ਕੋ ਪ੍ਰਾਪਤ ਹੋਵੇਗਾ। ਜੇਕਰ ਸੰਤ ਭਗਤ ਸਿੰਘ ਜੀ ਗੁਰੂ ਘਰ ਦੀ ਸੰਗਤ ਇਹ ਕਰਮ ਵਰਤਮਾਨ ਕਰਨਗੇ ਤਾਂ ਉਹਨਾਂ ਨੂੰ ਗੁਰਮਤਿ ਪ੍ਰਗਟ ਹੋਵੇਗੀ। ਸੰਸਾਰ ਪਰ ਉਨ ਕਾ ਤੇਜ ਪ੍ਰਤਾਪ ਵਧੇਗਾ ਅਰ ਇਸ ਲੋਕ ਵਿਖੇ ਜਗਤ ਵਿਖੇ ਜਸ ਹੋਵੇਗਾ ਅਰ ਸਰਬੱਤ ਖਾਲਸਾ ਪ੍ਰਤੀਤ ਕਰੇਗਾ।
ਸਿੱਖਾਂ ਬੇਨਤੀ ਕੀਤੀ, ਸ੍ਰੀ ਗੁਰੂ ਰਾਮਦਾਸ ਜੀ ਕੀ ਬਾਣੀ ਸਰਧਾ ਪੂਰਨ ਦੀ ਮਰਿਆਦਾ ਅਸਾਂ ਤਾਈਂ ਦਿਰਾਵਦੋ ਜੀ। ਇੱਕ ਦੋ ਸ਼ਬਦ ਪੜ੍ਹਨ ਨਾਲ ਸਾਰੀ ਬਾਣੀ ਕਾ ਮਹਾਤਮ ਸਿੱਧ ਹੋਵੇ, ਉਹ ਅਸੀਂ ਪੜ੍ਹਿਆ ਕਰੀਏ। ਬਚਨ ਹੁਆ, ਸ੍ਰੀ ਗੁਰੂ ਰਾਮਦਾਸ ਜੀ ਦੇ ਮੁਖਵਾਕ, ਲਾਵਾਂ ਦਾ ਜੋ ਪਾਠ ਕਰੇਗਾ, ਹੋਰ ਸਗਰੀ ਬਾਣੀ ਪੜ੍ਹੀ ਹੋਈ ਉਸ ਦੀ ਪ੍ਰਵਾਨ ਹੋਵੇਗੀ। ਸ਼ਬਦ ਮਹਾਕਾਲ ਰਖਵਾਰ ਹਮਾਰੋ, ਮਹਾ ਲੋਅ ਮੈਂ ਕਿੰਕਰ ਥਾਰੋ। ਸ੍ਰੀ ਗੁਰੂ ਰਾਮਦਾਸ ਜੀ ਦੀ ਜੋ ਕਲਾ ਹੈ, ਸੋ ਲਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਖੇ ਅਸਥਾਪਨ ਕਰੀ ਹੈ। ਜਿਸ ਨੇ ਪ੍ਰੀਤ ਸਾਥ ਲਾਵਾਂ ਦਾ ਪਾਠ ਕੀਤਾ ਹੈ ਪ੍ਰੇਮ ਸਮੇਂ, ਸੋ ਸਮੂਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਫਲ ਪਾਵੇਗਾ ਤੇ ਪਰਮੇਸ਼ਰ ਨਿਰੰਕਾਰ ਦੇ ਨਾਲ ਸੰਜੋਗ ਰਵੇਗਾ, ਨਾਲੇ ਦੇਹ ਰੱਖਿਆ ਰਵੇਗੀ। ਜਿੰਨ ਭੂਤ ਛਾਇਆ ਸਾਰੇ ਉਸ ਦੇ ਪਾਸੋਂ ਭੈ ਰੱਖਣਗੇ। ਇਹੋ ਸਭ ਰੱਛਿਆ ਮੰਤਰ ਹੈ। ਜਿਤਨੇ ਭਾਈ ਬੈਲੋ ਦੇ ਵਸ ਭੂਤ ਹੋਏ ਸਨ, ਗੁਰੂ ਅਰਜਨ ਸਾਹਿਬ ਜੀ ਦੇ ਹੁਕਮ ਨਾਲ ਸਭ ਲਾਵਾਂ ਦੇ ਪਾਠ ਸਾਥ ਵਸ ਹੁੰਦੇ ਹਨ। ਜਿਸ ਦੀ ਅੰਸ਼ ਨਹੀਂ ਸੀ ਰਹਿੰਦੀ, ਉਸ ਕੋ ਗੁਰੂ ਸਾਹਿਬ ਜੀ ਲਾਵਾਂ ਕਾ ਪਾਠ ਪੜ੍ਹ ਕੇ ਰੱਛਿਆ ਕਰਦੇ ਸਨ। ਜਿਸ ਪ੍ਰਕਾਰ ਸੁਲੱਖਣੀ ਜੱਟੀ ਕੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਿਕ ਦੇਗ ਤੇਗ ਕੇ ਧਨੀ ਜੀ ਨੇ ਸੱਤ ਪੁੱਤਰ ਦਿੱਤੇ ਸਨ। ਸਿੱਖਾਂ ਅਰਜ਼ ਕੀਤੀ, ਜੀ ਹੇ ਗੁਰੂ ਜੀ, ਕਲਯੁਗ ਵਿਖੇ ਜਪ ਤਪ ਨਹੀਂ ਹੁੰਦਾ, ਜੀਵਾਂ ਦੇ ਹਿਰਦੇ ਵਿਖੇ ਲੋਭ ਵਿਆਪ ਰਿਹਾ ਹੈ, ਦਾਨ ਵੀ ਨਹੀਂ ਹੋ ਸਕਦਾ। ਜੀਵਾਂ ਦੀ ਗਤੀ ਕਿਸ ਪ੍ਰਕਾਰ ਹੋਵੇਗੀ, ਉਹ ਮਰਿਆਦਾ ਸਾਨੂੰ ਦੱਸੋ ਜੀ। ਬਚਨ ਹੋਇਆ, ਹੇ ਸਿੱਖੋ, ਤੁਸੀਂ ਧੰਨ ਹੋ ਜੀ ਜਿਨ੍ਹਾਂ ਮੁਕਤੀ ਦੀ ਇੱਛਾ ਕਾ ਕਾਰਨ ਪ੍ਰਗਟ ਕਰਾਉਣਾ ਭਲਾ ਜਾਣਿਆ ਹੈ। ਤੁਹਾਡਾ ਜਨਮ ਸਫਲ ਹੈ। ਬਚਨ ਹੁਆ ਸ੍ਰੀ ਮੁਖਵਾਕ ਅੜਿੱਲ, ਸੁਣੇ ਗੂੰਗ ਜੋ ਖਾਇ ਸੋ ਰਸਨਾ ਪਾਵਈ, ਸੁਣੇ ਮੂੜ ਚਿਤ ਲਾਇ ਚਤੁਰਤਾ ਆਵਈ। ਸਿੱਖੋ, ਸੰਤੋ, ਭਗਤੋ, ਅੰਮ੍ਰਿਤ ਵੇਲੇ ਜਪਜੀ ਤੇ ਲਾਵਾਂ ਅਰ ਚੌਪਈ ਦਾ ਪਾਠ ਕਰੋ। ਜੋ ਜਿਤਨੀ ਬਾਣੀ ਪੜ੍ਹੇਗਾ, ਉਹ ਸਾਰੀ ਪ੍ਰਵਾਨ ਹੋਵੇਗੀ। ਮਨ ਤਨ ਸੇ ਸਥਿਤ ਕਰਕੇ ਅੰਮ੍ਰਿਤ ਵੇਲੇ ਪ੍ਰੀਤ ਸੇ ਭਜਨ ਕਰੋ। ਹਰ ਸਮੇਂ ਅਕਾਲ ਪੁਰਖ ਕੇ ਤਾਈਂ ਹਾਜ਼ਰ ਨਾਜ਼ਰ ਜਾਣਿਓ। ਅੰਮ੍ਰਿਤ ਵੇਲੇ ਪਾਠ ਕਰਿਓ। ਸਭ ਸਿੱਖ ਸਿੱਖਣੀਆਂ ਰਹਿਤ ਮਰਿਆਦਾ ਰੱਖਿਓ। ਹੋਰ ਕਿਸੀ ਭੇਖੀ ਦੇ ਭਰਮ ਨਾ ਭੁੱਲਿਓ। ਅਕਾਲ ਪੁਰਖ ਕਾ ਹੁਕਮ ਮੰਨੋ। ਗੁਰੂ ਨਾਨਕ ਸਾਹਿਬ ਕੋ ਪੂਰਾ ਗੁਰ ਜਾਣਿਓ। ਬਿਨਾਂ ਗੁਰੂ ਸ੍ਰੀ ਅਕਾਲ ਪੁਰਖ ਜੀ ਦੇ ਹੋਰ ਕਿਸੀ ਦਾ ਆਸਰਾ ਨਹੀਂ ਕਰਿਓ। ਸਰਬ ਰਿੱਧੀ ਸਿੱਧੀ ਅਰ ਮੁਕਤੀ ਪ੍ਰਾਪਤ ਹੋਵੇਗੀ। ਨਾਮ ਦਾਨ ਕਰਨੇ ਸੇ ਗਤੀ ਜਾਣਿਓ। ਜਿਸ ਨੇ ਜੀਵਤ ਕਿਰਿਆ ਕਰਨੀ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇ। ਗੁਰੂ ਕੀ ਸੰਗਤ ਕੋ ਜਥਾ ਜੋਗ ਪ੍ਰਸਾਦ ਕਰੇ, ਅਰਦਾਸ ਕਰਾਏ, ਪਰਮੇਸ਼ਰ ਸਹਾਇਤਾ ਰੱਖੇਗਾ। ਦੋਹਰਾ। ਖਾਲਸਾ ਧਰਮ ਸੋ ਖਾਲਸਾ ਔਰ ਅਨੀਤ ਬਤੇਰ, ਰਹੇ ਖਾਲਸਾ ਪੰਥ ਪੁਨ ਕਾਇਮ ਦਾਇਮ ਸ਼ੇਰ। ਹੇ ਸਿੱਖੋ, ਮਨ ਸਭੀ ਕੇ ਏਕ ਪਰਮ ਕੀ ਜੋਤ। ਜੇ ਕੇ ਹੱਥ ਸਭ ਕਾਰ ਹੈ ਨਿਰੰਕਾਰ ਓ ਪੋਤ। ਜਿਸ ਨੇ ਪੈਦਾ ਤੁਮ ਕੀਓ ਸਿੰਘ ਸਾਜਨ ਕੇ ਹੇਤ। ਵਾਹਿਗੁਰੂ ਜੀ ਕੀ ਫਤਿਹ ਬੁਲਾਓ ਰਹੋ ਸਦਾ ਸੁਚੇਤ। ਸਾਖੀ ਬ੍ਰਾਹਮਣੋ ਪ੍ਰੀਤ 113ਵੀਂ ਸਵਈਓ ਕੀ ਆਰੰਭ ਹੋਈ। ਗੁਰੂ ਸੱਚਾ ਪਾਤਸ਼ਾਹ ਕਲਗੀਧਰ ਏਕ ਸਮੇਂ ਬੜਾ ਭਾਰੀ ਯੱਗ ਆਰੰਭਿਆ ਅਰ ਦੂਰ ਦੂਰ ਦੇਸ਼ ਦੇਸ਼ਾਂਤਰਾਂ ਕੇ ਅਭਿਆਗਤ ਅਤਿਥ ਪੰਡਿਤ ਬ੍ਰਾਹਮਣ ਦੀਜ ਆਦਿਕ ਆਏ ਇਕੱਤਰ ਹੋਏ। ਗੁਰੂ ਜੀ ਨੇ ਬੜੇ ਬੜੇ ਵਿਦਵਾਨੋਂ ਕੋ ਬੁਲਾਇਆ ਤਾਂ ਬ੍ਰਾਹਮਣ ਆਖਿਆ, ਜੇਕਰ ਤੁਸੀਂ ਜਨੇਊ ਨੂੰ ਪਹਿਨੋ ਅਰ ਪੱਗ ਅਰ ਕੱਛ ਤੇ ਕੰਘਾ ਅਤੇ ਕੜਾ ਲਾ ਕਰ ਸਾਡੇ ਚਰਨ ਧੁਆਓਗੇ ਅਰ ਚੂਲੀ ਪਿਆ ਕੇ ਮਨਸਾਵੋਗੇ ਤਾਂ ਅਸੀਂ ਅਰ ਖਾਵਾਂਗੇ। ਸਾਡੇ ਤੋਂ ਬਿਨਾਂ ਤੇਰਾ ਯੱਗ ਕਿਸ ਤਰ੍ਹਾਂ ਸੰਪੂਰਨ ਹੋਵੇਗਾ? ਵੈਸ਼ ਸੁੰਦਰਾ ਕੀ ਜਾਤ ਸੇ ਤੇਰੀ ਪ੍ਰੀਤੀ ਅਰ ਪ੍ਰਤੀਤ ਹੈ। ਤਬ ਸ੍ਰੀ ਗੁਰੂ ਜੀ ਸ੍ਰੀ ਮੁਖਵਾਕ ਸਵਈਏ ਕਹਿਆ। ਜੋ ਕੁਛ ਲੇਖ ਲਿਖਾਓ ਬਿਧਨਾ ਸੋਈ ਪਾਇਤ ਮਿਸ਼ਰਜੂ ਸ਼ੋਕ ਨਿਵਾਰੋ। ਮੇਰੋ ਕਛੂ ਅਪਰਾਧ ਨਹੀਂ ਗਇਓ ਯਾਦ ਭੂਲ ਨੈ ਕੋਪ ਚਿਤਾਰੋ। ਬਾਗੋ ਨਿਹਾਲੀ ਪਠੇ ਦੇਹੋ ਆਜ ਭਲੇ ਤੁਮ ਕੋ ਨੀਚੇ ਜੀ ਧਾਰੋ। ਛਤਰੀ ਸਭੇ ਕਰੀਤ ਬਿਪਨ ਕੇ ਇਨਹੋ ਪੈ ਕਟਾਛ ਕਿਰਪਾ ਕੇ ਨਿਹਾਰੋ। ਜੁਧ ਜਿਤੇ ਇਨ ਹੀ ਕੇ ਪ੍ਰਸਾਦ ਇਨ ਹੀ ਕੇ ਪ੍ਰਸਾਦ ਸੁ ਧਨ ਕਰੇ। ਅਘ ਅਯੁਗ ਟਰੇ। ਇਨ ਹੀ ਕੇ ਪ੍ਰਸਾਦ ਇਨ ਹੀ ਕਿਰਪਾ ਫੁਨ ਧਾਮ ਪਰੇ। ਇਨ ਹੀ ਕੇ ਪ੍ਰਸਾਦ ਸੁ ਬਿਦਿਆ ਲਈ ਇਨ ਹੀ ਕੀ ਕਿਰਪਾ ਸਭ ਸ਼ਤਰੂ ਮਰੇ। ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈਂ ਨਹੀਂ ਮਸੋ ਗਰੀਬ ਕਰੋਰ ਪਰੇ। ਸੇਵ ਕਰੀ ਇਨ ਹੀ ਕੀ ਭਾਵਤ ਔਰ ਕੀ ਸੇਵ ਸੁਹਾਤ ਨ ਜੀਕੋ। ਦਾਨ ਦਿਓ ਇਨ ਹੀ ਕੋ ਭਲੋ ਅਰ ਆਨ ਕੋ ਦਾਨ ਨ ਲਾਗਤ ਨੀਕੋ। ਆਗੇ ਫਲੇ ਇਨ ਹੀ ਕੋ ਦਿਓ ਜਗ ਮੈਂ ਜਸ ਔਰ ਦਿਓ ਸਭ ਫੀਕੋ। ਮੋ ਗ੍ਰਹਿ ਮੈਂ ਮਨ ਤੇ ਧਨ ਤੇ ਸਿਰ ਲਿਓ ਧਨ ਹੈ ਸਭ ਹੀ ਇਨ ਹੀ ਕੋ। ਦੋਹਰਾ। ਝਟਪਟਾਏ ਚਿੱਤ ਮੈਂ ਜਰੋ ਤ੍ਰਿਣ ਜਿਉ ਕ੍ਰੋਧਿਤ ਹੋਏ। ਖੋਜ ਰੋਜ ਕੇ ਹੇਤ ਲਗੇ ਦਿਓ ਮਿਸ਼ਰਜੂ ਰੋਏ। ਗੁਰ ਸੱਚਾ ਪਾਤਸ਼ਾਹ ਜਗ ਭਾਗ ਦਾ ਦਾਨ ਸਿੰਘਾਂ ਸੰਤਾਂ ਵਿਹੰਗਮਾਂ ਕੋ ਛਕਾ ਕਰ ਮੁਖਵਾਕ ਵਰ ਦਿੱਤਾ, ਜੋ ਸਿੰਘ ਪੰਥ ਦੀ ਸੇਵਾ ਪੂਜਾ ਮਿੱਤਰ ਜਾਣ ਕਰ ਕਰੇਗਾ, ਉਸ ਕੀ ਲੋਕ ਪਰਲੋਕ ਵਿਖੇ ਸਹਾਇਤਾ ਕਰਾਂਗਾ, ਪੁੰਨਾ ਅਰਦਾਸ ਕਰਵਾਵਾਂਗਾ। ਅਮਾਨਤ ਗੁਰ ਕੇ ਖਜ਼ਾਨੇ ਵਿਖੇ ਜਮ੍ਹਾਂ ਰੱਖੇ, ਮਨਸ ਕੇ ਨਹੀਂ ਦੇਣਾ, ਕਿਉਂ ਜੋ ਮਨਸਿਆ ਹੋਇਆ ਭ੍ਰਸ਼ਟ ਹੋ ਜਾਂਦਾ ਹੈ। ਦਾਨ ਸਿੱਖਾਂ ਦੇ ਬਿਨਾਂ ਹੋਰ ਕਿਸੇ ਨੂੰ ਨਹੀਂ ਦੇਵਣਾ। ਜੋ ਦਾਨ ਇਨ੍ਹਾਂ ਦੇ ਬਿਨਾਂ ਹੋਰ ਕਿਸੇ ਨੂੰ ਦੇਵੇਗਾ, ਉਹ ਨਰਕਾਂ ਵਿਖੇ ਪਾਵੇਗਾ। ਇੱਕ ਸਿੱਖ ਨੇ ਬੇਲ ਜੋੜਿਆ, ਉਹ ਤੁਰੇ ਨਹੀਂ।
ਅੜੀ ਕਰਦਾ ਸੀ। ਸਿੱਖ ਨੇ ਉਸ ਨੂੰ ਸੋਟੇ ਮਾਰ ਅਰ ਕਿਹਾ, ਮੈਂ ਤੈਨੂੰ ਮੁੱਲ ਦੇ ਕਰ ਜੋੜਨ ਵਾਸਤੇ ਲਿਆ ਹੈ। ਉਹ ਤੁਰਿਆ ਨਾ। ਊੜਕ 2-3 ਦਿਨ ਮਗਰੋਂ ਮਰ ਗਿਆ। ਹਿੰਦੂ ਕਹਿਣ, ਤੂੰ ਗੰਗਾ ਜਾ, ਫੇਰ ਬ੍ਰਹਮ ਭੋਜ ਕਰ, ਫੇਰ ਅਸੀਂ ਸ਼ੁੱਧ ਤੈਨੂੰ ਕਰਾਂਗੇ। ਫਿਰ ਉਸ ਨੇ ਸਿੰਘਾਂ ਪਾਸੋਂ ਪੁੱਛਿਆ, ਜੀ ਜਾਣ ਕੇ ਨਹੀਂ ਮਾਰਿਆ ਜੀ, ਹੁਣ ਨਾਲੇ ਇੱਕ ਮੇਰਾ ਬੈਲ ਮਰਿਆ, ਹੁਣ ਦੂਸਰਾ ਵੇਚ ਕੇ ਮੈਂ ਗੰਗਾ ਜਾਵਾਂ ਤੇ ਹਰੀਜਨਾਂ ਤੋਂ ਜੁੱਤੀਆਂ ਖਾਵਾਂਗਾ। ਤੁਸੀਂ ਕੋਈ ਉਪਾਅ ਦੱਸੋ ਜੀ, ਮੈਂ ਕੀ ਕਰਾਂ? ਤੁਸੀਂ ਜਾਣਦੇ ਹੋ ਪਸ਼ੂ ਤਾਂ ਲੱਕੜ ਸੋਟੇ ਤੋਂ ਬਿਨਾਂ ਨਹੀਂ ਰਹਿ ਸਕਦਾ, ਅਸਾਡਾ ਰੁਜ਼ਗਾਰ ਬੈਲਾਂ ਨਾਲ ਹੀ ਹੈ। ਗੁਰੂ ਖਾਲਸਾ ਸੰਗਤ ਨੇ ਮਿਲ ਕਰ ਉਸ ਪਾਸੋਂ 7100 ਪਾਠ ਜਪੁਜੀ ਸਾਹਿਬ ਦਾ ਕਰਾਇਆ। ਸਵਾ ਰੁਪਈਆ ਤਨਖਾਹ ਲਗਾ ਕੇ ਅੰਮ੍ਰਿਤ ਦੇ ਛਿੱਟੇ ਮਾਰੇ, ਸ਼ੁੱਧ ਕੀਆ। ਸਿੰਘੋ, ਉਸ ਦਾ ਕਾਲ ਇਸੀ ਤਰ੍ਹਾਂ ਸੀ। ਸਿੱਖੋ, ਸਰਬੱਤ ਨੂੰ ਇਹ ਬਾਤ ਹੈ, ਪਾਠ ਕਰਕੇ ਸ਼ੁੱਧ ਕਰ ਲਿਆ ਕਰੋ। ਗੁਰੂ ਦਾ ਹੁਕਮ ਹੈ, ਜਦੋਂ ਬਲਦ ਗਊ ਲਿਆ ਕਰੋ, ਸੰਗਲ ਨਾ ਪਾਵੋ, ਰੱਸਾ ਸੰਘੀ ਪਾਓ। ਭਰਮ ਨਾ ਕਰੋ, ਗਊ ਦੀ ਰੱਖਿਆ ਕਰੋ। ਮਾਰੇ ਰਾਖੇ ਏਕੋ ਆਪ, ਮਨੁੱਖ ਕੇ ਕਿਛ ਨਾਹੀ ਹਾਥ। ਹੇ ਗੁਰੂ ਜੀ, ਅਸਾਂ ਬੜੇ ਪਾਪ ਕੀਏ ਹੈਂ। ਸਿੱਖ ਗੁਰੂ ਕੀ ਸ਼ਰਨ ਆਣ ਕੇ ਬਖਸ਼ੇ ਗਏ। ਭਰੋਸਾ ਰੱਖੋ ਗੁਰੂ ਪਰ। ਆਗੇ ਸਾਖੀ ਸ੍ਰੀ ਮੁਖਵਾਕ ਸ੍ਰੀ ਰਾਮਪੁਰ ਕੀ 114ਵੀਂ ਝੱਲੀ। ਗੁਰ ਸੱਚਾ ਪਾਤਸ਼ਾਹ ਪਰਮ ਪ੍ਰਤਾਪੀ ਕਲਗੀਧਰ ਪੰਥ ਕਾ ਵਾਲੀ ਜਗਤ ਗੁਰੂ ਨੇ ਰਾਮਪੁਰ ਕੇ ਵਿਖੇ ਦੀਵਾਨ ਲਗਾਇਆ ਅਰ ਸੰਗਤਾਂ ਕੋ ਹੁਕਮ ਦਿਆ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸਾਸਤ ਬੇਦ ਸਭੈ, ਬਹੁ ਭੇਦ ਕਹੇ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਸੰਤੋ, ਸਿੰਘੋ, ਸਿੱਖੋ, ਭਗਤੋ, ਸਭ ਕਿਸੇ ਦੀ ਸੇਵਾ ਕਰੋ, ਪਰਮੇਸ਼ਰ ਰੂਪ ਜਾਣ ਆਦਰ ਕਰੋ, ਬੜੇ ਬੜੇ ਮਾਨੀਆਂ ਪੁਰਖਾਂ ਦਾ ਆਦਰ ਕਰੋ, ਵਿੱਦਿਆ ਪੜ੍ਹਾਓ, ਪਰਮ ਦਾਨ ਹੈ ਨਾਮਦਾਨ, ਇਸ਼ਨਾਨ, ਦਇਆ, ਧਰਮ ਦੀ ਪਾਲਣਾ ਕਰੋ। ਬ੍ਰਾਹਮਣ ਦਰਸ਼ਨ ਪਰਸਨ ਕੋ ਆਏ, ਉਨ੍ਹਾਂ ਆਏ ਕੇ ਹਰੀ ਚਰਚਾ ਆਰੰਭ ਕਰੀ। ਉਹ ਬੜੇ ਵਿਦਵਾਨ ਸੇ। ਗੁਰੂ ਜੀ, ਸਰਗੁਣ ਅਵਤਾਰ ਦੀ ਸ਼ਕਤੀ ਤੁਹਾਡੇ ਵਿੱਚ ਹੈ, ਅਸਾਂ ਤੁਹਾਡੀ ਧੀਰਜ ਖਿਮਾ ਦੇਖਣੀ ਹੈ। ਜਿਸ ਪ੍ਰਕਾਰ ਭ੍ਰਿਗੂ ਜੀ ਨੇ ਵਿਸ਼ਨੂੰ ਭਗਵਾਨ ਕੋ ਲਾਤ ਮਾਰੀ ਤਬ ਵਿਸ਼ਨੂੰ ਜੀ ਨੇ ਉਸਦਾ ਚਰਨ ਪਕੜ ਕੇ ਕਿਹਾ ਸੀ, ਤੁਹਾਡੇ ਚਰਨ ਕੋ ਖੇਦ ਹੋਇਆ ਹੋਵੇਗਾ, ਮੇਰਾ ਸਰੀਰ ਬਜਰ ਸਮਾਨ ਸੀ। ਤੁਸੀਂ ਆਪਣੀ ਸੰਗਤ ਕੋ ਉਪਦੇਸ਼ ਕਰਦੇ ਹੋ, ਮੋਨੇ ਨਾੜੀ ਮਾਰ ਦੀ ਸੇਵਾ ਪੂਜਾ ਨਹੀਂ ਕਰਨੀ, ਇਸ ਵਿਖੇ ਦੂਸ਼ਣ ਕੀਆ ਹੈ? ਬਚਨ ਕੀਤਾ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਗੁਰੂ ਜੀ ਪ੍ਰਸ਼ਨ ਦਾ ਉੱਤਰ ਦੇਵਣ ਲੱਗੇ, ਹੇ ਦੀਜੂ, ਜਿਸ ਦੇ ਆਦਰ ਵਡਿਆਈ ਦੇਣ ਸੇ ਵੱਡਿਆਂ ਦਾ ਨਿਰਾਦਰ ਹੋਵੇ, ਉਸ ਦੀ ਸੇਵਾ ਮਾਣ ਪੂਜਾ ਵਡਿਆਈ ਕਰਨਾ ਦੋਸ਼ ਹੈ।
ਗੀਤਾ ਮੇਂ ਲਿਖਿਆ ਹੈ। ਫਿਰ ਉਹਨਾਂ ਨੇ ਕਿਹਾ ਕਿ ਕਿਸ ਦਾ ਮਾਣ ਭੰਗ ਕੀਤਾ ਹੈ? ਅਸੀਂ ਬ੍ਰਹਮਾ ਦੇ ਮੁਖ ਸੇ ਪੈਦਾ ਹੁਏ ਹਾਂ। ਬਚਨ ਕੀਤਾ, ਤੁਸੀਂ ਕਹਿਣੇ ਮੇਂ ਉੱਚੇ ਹੋ ਔਰ ਤੁਹਾਡਾ ਮੁਖ ਥੀਂ ਪੈਦਾ ਹੋਣਾ ਵੀ ਝੂਠਾ ਹੈ। ਤੁਹਾਡਾ ਕਹਿਣਾ ਤੇ ਲਿਖਣਾ ਵੀ ਝੂਠਾ ਹੈ। ਪਰਮੇਸ਼ਰ ਦੇ ਆਕਾਰ ਵਿਖੇ ਕੋਈ ਭੱਖ ਨਹੀਂ ਹੈ। ਸਰਗੁਣ ਅਵਤਾਰ ਦੇ ਮੁਖ ਥੀਂ ਬੀਰਜ ਕੇ ਸਾਥ ਪੈਦਾ ਹੋਇਆ ਹੈ ਜਾਂ ਥੂਕਨੇ ਸੇ ਹੁਏ ਹੈਂ। ਉਹ ਥੂਕ ਕਿਸ ਦੀ ਭੱਖ ਵਿੱਚ ਪਈ ਸੀ? ਕਬੀਰ ਜੀ ਨੇ ਸੱਚ ਕਿਹਾ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਿਉ ਆਣ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲਹੂ ਤੁਮ ਕਤ ਦੂਧ। ਹੇ ਸਿੱਖੋ, ਪਰਮੇਸ਼ਰ ਦਾ ਭਜਨ ਕਰੋ। ਇਹਨਾਂ ਦੀਆਂ ਮਨਕਥੀਆਂ ਨਾ ਸੁਣੋ, ਪ੍ਰਾਸ਼ਚਿਤੀ ਹੋ ਜਾਵੋਗੇ। ਛਤਰੀਆਂ ਦਾ ਭੁਜਾ ਥੀਂ ਪੈਦਾ ਹੋਣਾ ਝੂਠਾ ਹੈ। ਜਦ ਅਕਾਲ ਪੁਰਖ ਸੰਸਾਰ ਰਚਨਾ ਰਚੀ ਹੈ, ਸਭ ਪੁਰਖ ਪ੍ਰਾਕ੍ਰਿਤੀ ਦੇ ਸੰਜੋਗ ਸ਼ਕਤੀ ਨੇ ਰਚੇ ਹੈਂ। ਅਕਾਲ ਪੁਰਖ ਜੀ ਆਪ ਨਿਰਲੇਪ ਹੈਂ। ਭਗਵਾਨ ਦੇ ਮੁਖ ਥੀਂ, ਭੁਜਾ ਥੀਂ, ਗੋਡਿਆਂ ਥੀਂ, ਚਰਨਾਂ ਥੀਂ ਸੰਸਾਰ ਦੀ ਉਤਪਤੀ ਹੋਤੀ ਹੈ। ਤਾਂ ਤੁਸੀਂ ਇਸਤਰੀ ਤੋਂ ਪੁੱਤਰ ਕਿਉਂ ਪੈਦਾ ਕਰਦੇ? ਤੁਸਾਂ ਪਰਮੇਸ਼ਰ ਨਿਹਕਲੰਕ ਕੋ ਕਲੰਕੀ ਬਣਾਇਆ ਹੈ। ਇਹ ਤੁਹਾਡੇ ਲਿਖੇ ਹੋਏ ਅਰ ਜੋ ਕੋਈ ਪੜ੍ਹੇਗਾ ਅਰ ਸੁਣੇਗਾ ਸੋ ਪ੍ਰਾਸ਼ਚਿਤੀ ਹੋਵੇਗਾ। ਸਿੱਖੋ, ਸ੍ਰੀ ਵਾਹਿਗੁਰੂ ਜੀ ਦਾ ਸਿਮਰਨ ਭਜਨ ਕਰੋ। ਸੰਸਾਰ ਦੇ ਪਾਪਾਂ ਥੀਂ ਡਰੋ। ਉੱਤਮਾਂ ਥੋਂ ਬੁਰਾ ਨਹੀਂ ਹੋਤਾ, ਨਿੰਦਕਾਂ ਥੋਂ ਕਦਾਚਿਤ ਭਲਾ ਨਹੀਂ ਹੋਤਾ। ਤੇ ਫੇਰ ਸਿੱਖਾਂ ਪੁੱਛਿਆ, ਹੇ ਸਤਿਗੁਰੋ, ਉਹਨਾਂ ਨੇ ਬੁਰਾ ਕੰਮ ਕਿਹੜਾ ਕੀਤਾ ਹੈ? ਸਿੱਖੋ, ਸਮੁੰਦਰ ਵਿਖੇ 14 ਰਤਨ ਪੈਦਾ ਹੋਏ ਸਨ। ਵਿਸ਼ਨੂੰ ਭਗਵਾਨ ਸਾਰੇ ਸੰਸਾਰ ਦੀ ਪਾਲਣਾ ਕਰਦਾ ਹੈ। ਰਾਮ ਅਵਤਾਰ ਨੇ ਸੰਸਾਰ ਦੀ ਰੱਛਿਆ ਵਾਸਤੇ ਅਵਤਾਰ ਧਾਰਿਆ ਸੀ। ਅਸਾਂ ਜੰਝੂ ਟੀਕੇ ਦੀ ਰੱਛਿਆ ਵਾਸਤੇ ਤੁਰਕਾਂ ਨਾਲ ਧਰਮ ਦਾ ਯੁੱਧ ਰਚਿਆ ਹੈ। ਇਹਨਾਂ ਬ੍ਰਾਹਮਣਾਂ ਸ੍ਰੀ ਕ੍ਰਿਸ਼ਨ ਜੀ ਕੋ ਅਰ ਸ੍ਰੀ ਗੁਰੂ ਹਰਗੋਬਿੰਦ ਜੀ ਕੋ ਜ਼ਹਿਰ ਦਿੱਤਾ ਸੀ। ਸਿੱਖੋ, ਜਦ ਅਕਾਲ ਪੁਰਖ ਜੀ ਉੱਚਾ ਮਰਤਬਾ ਦਿੱਤਾ ਹੈ ਤਾਂ ਉਹਨਾਂ ਦੇਵਤਿਆਂ, ਸੰਤਾਂ, ਅਵਤਾਰਾਂ ਕੋ ਬੜਾ ਦੁੱਖ ਦਿੱਤਾ ਹੈ, ਕਿਸੇ ਸੁੱਖ ਨਹੀਂ ਦਿੱਤਾ। ਅਗਸਤ ਮੁਨੀ ਸਮੁੰਦਰ ਖਾਰਾ ਕੀਤਾ, ਰਾਵਣ ਸੀਤਾ ਛਲੀ, ਭਿਖੂ ਵਿਸ਼ਨੂੰ ਕੋ ਲਾਤ ਮਾਰੀ ਸੀ। ਉਸ ਵਕਤ ਵਿਸ਼ਨੂੰ ਭਗਵਾਨ ਜੀ ਸੂਖਮ ਬ੍ਰਿਤੀ ਸੇ ਬੜੀ ਨਿਆਦਰੀ ਮੰਨੀ। ਸਭਾ ਮੇਂ ਮਾਣ ਭੰਗ ਨਾ ਕੀਤਾ। ਪਰਸਰਾਮ ਨੇ ਛਤਰੀਆਂ ਦੀ ਬੰਸ ਹੱਤਿਆ ਕਰੀ। ਪੰਡਤਾਂ ਦੇ ਪੁੱਤਰ ਅਸੁਥਾਮਾ ਨੇ ਮਾਰੇ। ਵਿਧਵਾ ਇਸਤਰੀਆਂ ਰੱਖਣੀਆਂ ਬ੍ਰਾਹਮਣਾਂ ਨੇ ਝੂਠ ਮੂਠ ਲਿਖਿਆ ਹੈ। ਹੇ ਸਿੱਖੋ, ਪ੍ਰੋਹਤ ਤੇ ਕਾਜ਼ੀ ਨੇ ਸਾਡੇ ਸਾਹਿਬਜ਼ਾਦੇ ਮਰਵਾ ਦਿੱਤੇ ਹਨ। ਡੁੱਬੀ ਤਾਂ ਜੇ ਸਾਹ ਨਾ ਆਇਆ, ਇਹਨਾਂ ਦਾ ਪਰਮੇਸ਼ਰ ਮਾਣ ਹਟਾਇਆ।
ਵਿਸ਼ਨੂੰ ਜੀ ਨੇ ਆਗਿਆ ਕਰੀ, ਜਦ ਗੁਰੂ ਨਾਨਕ ਸਾਹਿਬ ਤੇ 10 ਅਵਤਾਰ ਧਾਰਾਂਗੇ ਤਬ ਦੀਜਾ ਦਾ ਸੁੰਦਰਾਂ ਜਿਤਨਾ ਵੀ ਆਦਰ ਮਾਣ ਨਹੀਂ ਹੋਵੇਗਾ। ਸਿੱਖ ਹਿੰਦੂ ਖੰਡੇ ਕਾ ਅੰਮ੍ਰਿਤ ਛਕ ਕਰ ਸਿੰਘ ਸਜਣਗੇ, ਰਹਿਤ ਰੱਖਣਗੇ, ਮਰਿਆਦਾ ਵਰਤਣਗੇ, ਸਿੰਘਾਂ ਦੇ ਜੂਠੇ ਭਾਂਡੇ ਮਾਂਜਣਗੇ, ਜੋੜੇ ਝਾੜਨਗੇ ਤਾਂ ਉਨ੍ਹਾਂ ਦੀ ਗਤੀ ਹੋਵੇਗੀ। ਅਰ ਉਹੀ ਪੂਜਣੇ ਯੋਗ ਹੈਂ। ਫਿਰ ਇੱਕ ਸਿੱਖ ਬੇਨਤੀ ਕਰੀ ਜੀ, ਹੇ ਗੁਰੂ ਜੀ, ਆਪ ਦਾ ਇਹ ਧਰਮ ਸ਼ਾਸਤਰ ਕਿਸ ਦੇ ਪਾਸ ਰਹੇਗਾ ਅਰ ਕਦ ਤੇ ਕਿਸ ਨੂੰ ਪ੍ਰਗਟ ਕਰ ਕੇ ਪਵਿੱਤਰ ਕਰੇਗਾ? ਗੁਰੂ ਜੀ ਬਚਨ ਕੀਤਾ, ਹੇ ਸਿੱਖੋ, ਇਸ ਨੂੰ ਪਹਿਲੇ ਬੁੱਧ ਸਿੰਘ ਪੰਨੀ ਦੀ ਬੰਸ ਊਧਮ ਕਰ ਪ੍ਰਗਟ ਕਰੇਗਾ। ਫੇਰ ਸੰਮਤ 1948 ਭਾਦਰੋਂ ਵਿੱਚ ਇਸ ਨੂੰ ਸ਼ੁੱਧ ਕਰਕੇ ਇਸ ਦਾ ਨਾਉਂ ਵਿਜੇ ਮੁਕਟ ਮੁਕੱਰਰ ਕਰਕੇ ਸ੍ਰੀ ਅੰਮ੍ਰਿਤਸਰ ਜੀ ਕਾ ਨਿਵਾਸੀ ਸਿੰਘ ਲਿਖਾਰੀ ਉਹ ਲਿਖ ਕਰ ਪ੍ਰਕਾਸ਼ੇਗਾ। ਸਿੱਖੋ, ਸੰਤ ਕਰ ਮੰਨਣਾ। ਦੋਹਰਾ। ਲਿਖ ਸਾਖੀ ਬਹੁ ਅਬਦ ਸੇ ਧਾਰੀ ਸਤਿਗੁਰ ਪਾਸ, ਦਸਤਖਤ ਗੁਰ ਆਪਣੇ ਕੀਏ ਪੂਜੇ ਸਭਨ ਕੀ ਆਸ। ਸੁਨ ਕਰ ਗੁਰ ਕੇ ਹੁਕਮ ਕੋ ਸੰਗਤ ਭਈ ਨਿਹਾਲ, ਤਮ ਅਵਿਦਿਆ ਭਾਗਿਓ ਭਾਨ ਪ੍ਰਕਾਸ਼ੇ ਚਾਲ। ਗੁਰ ਸਾਖੀ ਕੋ ਸੰਗਤ ਸਰਵਨ ਕਰਾਏ ਥਿਰਾਏ, ਵਾਹਿਗੁਰੂ ਜੀ ਕੀ ਫਤਿਹ ਸਭ ਨੇ ਦਈ ਬੁਲਾਏ। ਆਗੇ ਸਾਖੀ ਸ੍ਰੀ ਮੁਖਵਾਕ ਕੀ 105ਵੀਂ ਚੱਲੀ। ਇੱਕ ਸਿੱਖ ਨੇ ਅਰਜ਼ ਕਰੀ, ਗੁਰੂ ਜੀ, ਮੇਰੇ ਗ੍ਰਹਿ ਬੇਟਾ ਜੰਮਿਆ ਸੀ ਅਰ ਉਹੀ ਉਸੇ ਸਮੇਂ ਕਾਲ ਹੋਇ ਗਿਆ ਹੈ। ਅਸੀਂ ਦੱਬ ਦਈਏ ਜੀ ਕਿ ਸਸਕਾਰ ਕਰੀਏ? ਗੁਰਾਂ ਬਚਨ ਕੀਤਾ, ਸਿੰਘ ਕਾ ਬੇਟਾ ਹੈ, ਇਸ ਕਾ ਸਸਕਾਰ ਕਰੋ। ਹਿੰਦੂ ਦੇ ਘਰ ਜਨਮ ਪਾਵੇਗਾ। ਦੱਬੋਗੇ ਤਾਂ ਮੁਸਲਮਾਨ ਦੇ ਘਰ ਜਨਮ ਪਾਵਣਾ ਪਵੇਗਾ। ਜਾਂ ਜਲ ਪ੍ਰਵਾਹ ਕਰੋ, ਦੱਬਣਾ ਨਹੀਂ। 13ਵੇਂ ਦਿਨ ਪੰਜੀ ਪਾਠ ਕਰੋ ਬਾਲਕ ਨਿਮਿਤ, ਇਸ ਦਾ ਜਨਮ ਮਰਨ ਦਾ ਉਧਾਰ ਹੋਵੇਗਾ। ਦੁੱਧ ਚਾਵਲ ਸਿੰਘਾਂ ਬਿਹੰਗਮਾਂ ਨੂੰ ਛਕਾ ਦਿਓ। ਜਥਾ ਸ਼ਕਤ ਫੇਰ ਤੁਹਾਡੇ ਘਰ ਬੇਟਾ ਜਨਮੇਗਾ ਅਰ ਜੀਵਦਾ ਰਹੇਗਾ ਅਰ ਭਸਮ ਅਸਥੀਆਂ ਸਮੇਤ ਪ੍ਰਵਾਹ ਕਰ ਦੇਣਾ। ਹੇ ਸਿੱਖੋ, ਧਰਮ, ਦਾਨ, ਪੁੰਨ, ਭਜਨ, ਸੰਤ, ਸ਼ੀਲ, ਸੰਜਮ, ਸੰਤੋਖ, ਦਇਆ ਕਰਨੀ, ਕਲੇਸ਼ ਨੂੰ ਤਿਆਗਣਾ। ਇਤਨੇ ਨੂੰ ਏਕ ਬ੍ਰਾਹਮਣ ਆਇਆ ਅਰ ਕਹਿਣੇ ਲਗਾ, ਜੀ ਰੱਖੜੀ ਬਣਾ ਲਵੋ। ਬਚਨ ਹੁਆ, ਰੱਖੜੀ ਕਿਆ ਚੀਜ਼ ਹੈ? ਰਿਖੀ ਨੇ ਜੱਗ ਸਾਹਮਣੇ ਕੰਗਣਾ ਬਾਂਧਾ ਸੀ। ਅਬ ਜੱਗ ਕਾ ਸਮਾਂ ਨਹੀਂ, ਅਬ ਰੱਖੜੀ ਬੰਨ੍ਹਣੀ ਅਯੋਗ ਹੈ। ਗੁਰੂ ਜੀ ਹੁਕਮ ਦਿਆ, ਅੱਜ ਤੋਂ ਰੱਖੜੀ ਨਹੀਂ ਬਣਾਵਣੀ। ਫਿਰ ਇਹ ਵੀ ਕਿਹਾ, ਜਾਂ ਇਹ ਗਾਣਾ ਸ਼੍ਰੀ ਰਾਮ ਜੀ ਨੇ ਰਾਵਣ ਕੇ ਸਾਥ ਯੁੱਧ ਨੂੰ ਗਏ ਥੇ ਤਬ ਬਾਂਧਾ ਸੀ? ਸੋ ਮੌਤ ਦੀ ਨਿਸ਼ਾਨੀ ਹੈ। ਜਨੇਊ ਟੀਕਾ ਹਿੰਦੂ ਦੀ ਨਿਸ਼ਾਨੀ ਹੈ। ਸਾਡੇ ਸਿੰਘਾਂ ਦੀ ਨਿਸ਼ਾਨੀ ਹੈ ਕੇਸ, ਕੱਛ, ਕੰਘਾ, ਕਰਦ, ਕੜਾ ਹੈ। ਗੁਰੂ ਜੀ ਨੇ ਕਿਰਪਾ ਕਰੀ, ਬ੍ਰਾਹਮਣਾਂ ਨੂੰ ਸਿੰਘ ਸਜਾ ਦਿਆ, ਅੰਮ੍ਰਿਤ ਛਕਾ ਦਿਆ ਅਰ ਰਹਿਤਾਂ ਦੱਸੀਆਂ।
ਅਰ ਕਿਹਾ, ਤੇਰੀ ਬੰਸ ਅੰਮ੍ਰਿਤਸਰ ਦੀ ਆਰਤੀ ਕੀ ਸੇਵਾ ਸ੍ਰੀ ਗੁਰੂ ਮਹਾਰਾਜ ਦੇ ਹਜ਼ੂਰ ਰਹੇਗੀ। ਇਤਨੇ ਮੇਂ ਸਿੰਘ ਨੇ ਆਣ ਮੱਥਾ ਟੇਕਿਆ ਅਰ ਬਹੁਤ ਭੇਟ ਕਰੀ। ਅਰਦਾਸਾ ਹੁਆ। ਹੁਕਮ ਕੀਤਾ, ਰੋਜ਼ ਲੰਗਰ ਵਿਖੇ ਕੜਾਹ ਪ੍ਰਸ਼ਾਦ ਕਰਾਓ, ਸੰਗਤਾਂ ਨੂੰ ਛਕਾਓ। ਅਰ ਅਖੰਡ ਪਾਠ ਹੋਵਣ ਲੱਗੇ। 16 ਪਾਠੀ ਗੁਰੂ ਕੀ ਤਾਬਿਆ ਬੈਠੇ, ਸੱਚੇ ਮਨ ਸੇ ਲੱਗੇ ਪਾਠ ਕਰਨੇ। ਅਰ ਹੁਕਮ ਦੀਆ, 5000 ਪਟਨੇ ਵਿਖੇ ਭੇਜੋ ਤੇ 5000 ਤਰਨਤਾਰਨ ਜੀ ਭੇਜੋ, 10,000 ਸ੍ਰੀ ਅੰਮ੍ਰਿਤਸਰ ਜੀ ਭੇਜੋ, 1000 ਹੋਰ ਜੋ ਗੁਰਦੁਆਰੇ ਹੈਂ ਸਭ ਜਗ੍ਹਾ ਭੇਜੋ। ਸਭ ਰੁਪਈਆ ਲੈ ਕੇ ਵੱਖੋ ਵੱਖਰਾ ਭੇਜ ਦੀਆ। ਸਤਿਗੁਰ ਦੀਨਾ ਨਾਥ ਜੀ 1 ਲੱਖ ਆਵੇ, 5 ਲੱਖ ਖਰਚ ਕਰੇ। ਗੁਰੂ ਨਾਨਕ ਸਾਹਿਬ ਜੀ ਦਾ ਖੀਸਾ ਸ੍ਰੀ guru gobind singh ji ਕਾ ਹੱਥ। ਧਨ ਖਰਚਦਿਆਂ ਟੋਟਾ ਕਦੀ ਨਹੀਂ ਆਵਣਾ, ਖ਼ਜ਼ਾਨਾ ਭਰਪੂਰ ਹੀ ਨਿਗਾਹ ਆਵੇ। ਫਿਰ ਇੱਕ ਸਿੱਖ ਬੇਨਤੀ ਕਰੀ, ਗੁਰੂ ਜੀ, ਸਿੰਘਾਂ ਦਾ ਪ੍ਰਸ਼ਾਦ ਕੀਆ ਸੀ, ਜਦ ਉਹ ਛਕਣ ਲੱਗੇ ਕੁਛ ਜਲ ਡੁੱਲ੍ਹ ਪੜਾ ਸੀ, ਜੂਠੀਆਂ ਛਿੱਟਾਂ ਪਈਆਂ ਤਾਂ ਸਿੰਘ ਪ੍ਰਸ਼ਾਦ ਛੱਡ ਕੇ ਉੱਠ ਖੜ੍ਹੇ ਹੁਏ। ਲੱਗੇ ਕਹਿਣ ਪ੍ਰਸ਼ਾਦ ਜੂਠਾ ਹੋ ਗਿਆ ਹੈ। ਗੁਰੂ ਜੀ ਬਚਨ ਕੀਤਾ, ਪੰਗਤ ਵਿੱਚ ਜੇਕਰ ਅਚਾਨਕ ਛਿੱਟੇ ਪਵੇ ਤਾਂ
ਕੜਾ ਛੁਆ ਕੇ ਛਕੋ, ਜਿਹੜਾ ਐਸੀ ਮੰਨੇ ਉਸ ਨੂੰ ਵੱਖਰਾ ਅੰਨ ਦੇਵੋ। ਜਦ ਪੰਗਤ ਛਕ ਲਵੇ ਪਿੱਛੋਂ ਮੰਗਤਿਆਂ ਨੂੰ ਛੱਡਣਾ। ਜੋ ਸਰੇ ਦੋਵੇਂ ਇਹਨਾਂ ਦੀਆਂ ਬਦ ਅਸੀਸਾਂ ਨਹੀਂ ਲੱਗਦੀਆਂ। ਜੋ ਸਰੇ ਦੇ ਕੇ ਵਿਦਾ ਕਰੋ। ਸ਼ਬਦ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ। ਇੱਕ ਰਾਜੇ ਨੇ ਗੁਰੂ ਜੀ ਅੱਗੇ ਬੇਨਤੀ ਕਰੀ, ਸਾਡੇ ਬੰਦੀਖਾਨੇ ਵਿੱਚ ਤਿੰਨ ਖੂਨੀ ਰਾਜੇ ਹੈਂ, ਉਹਨਾਂ ਨੂੰ ਅੱਜ ਫਾਹੇ ਦੇਵਣਾ ਹੈ। ਗੁਰੂ ਜੀ ਬਚਨ ਕੀਆ, ਇਹਨਾਂ ਦਾ ਸਿਰ ਮੂੰਹ ਮੁੰਨ ਕੇ ਦੇਸ਼ ਵਿੱਚ ਫਿਰਾ ਕੇ ਦੇਸ਼ ਨਿਕਾਲਾ ਦੇ ਦਵੋ, ਫਾਂਸੀ ਕੇ ਤੁਲ ਹੀ ਸਮਝੋ। ਸੁਣ ਕਰ ਰਾਜੇ ਨੇ ਐਸਾ ਹੀ ਕੀਆ, ਗੁਰੂ ਕਾ ਬਚਨ ਮੰਨ ਲਿਆ ਅਰ ਸਿੱਖ ਹੁਆ। ਸ਼ਬਦ। ਕਿਸੇ ਨਾ ਬਧੇ ਆਪ ਅਹੰਕਾਰੀ, ਧਰਮ ਰਾਏ ਤਿਸ ਕਰੇ ਖੁਆਰੀ। ਕੁਸ਼ਟੀ ਜਾਂ ਖਈ ਕੋਈ ਹੋਰ ਰੋਗੀ ਮਰੇ ਤਾਂ ਭਰਮ ਨਹੀਂ ਕਰਨਾ, ਜੀਵਦਿਆਂ ਦੀ ਸੇਵਾ ਕਰਨੀ, ਮੋਏ ਦਾ ਸਸਕਾਰ ਕਰਨਾ ਬੜਾ ਭਾਰੀ ਪੁੰਨ ਹੈ। ਰੋਗ ਗਿਆ ਪ੍ਰਭ ਆਪ ਗਵਾਇਆ, ਨੀਂਦ ਪਈ ਸੁਖ ਸਹਿਜ ਘਰ ਆਇਆ।
ਦੋਹਰਾ। ਰਾਜੇ ਪਰ ਕੀਨੀ ਦਇਆ ਸਤਿਗੁਰ ਪੁਰਖ ਉਦਾਰ। ਨਾਮ ਦਾਨ ਉਪਦੇਸ਼ ਦੇ ਫਿਰ ਹੋਏ ਅਵਸਾਰ। ਸਾਖੀ ਕੋ ਗੁਰ ਕਰ ਦਿਓ ਸੰਪੂਰਨ ਗੁਰ ਦਵਾਰ। ਵਾਹਿਗੁਰੂ ਜੀ ਕੀ ਫਤਿਹ ਸਭ ਨੇ ਕਰੀ ਉਚਾਰ।